ਇੱਥੇ 1795 ਮੀਜ਼ਲਸ ਦੇ ਕੇਸ Ontario ਦੇ ਵਿੱਚ ਨੇ। ਵਾਇਰਸ ਬੇਸਿਕਲੀ ਸਪਰੈਡ ਕਰ ਰਿਹਾ ਉਹਨਾਂ ਲੋਕਾਂ ਦੇ ਵਿੱਚ ਜਿਨ੍ਹਾਂ ਨੂੰ ਵੈਕਸੀਨ ਨਹੀਂ ਲੱਗੀ। ਮੀਜ਼ਲਸ ਇੱਕ ਵਾਇਰਸ ਨਾਲ ਹੁੰਦਾ ਜਿਹੜਾ ਖਸਰਾ ਹੈ ਔਰ ਬਹੁਤ ਕੰਟੇਜੀਅਸ ਆ। ਅਜੇ ਤੱਕ ਇਹਦਾ ਪ੍ਰੀਵੈਂਸ਼ਨ ਹੈਗੀ ਆ, ਕਿਉਰ ਕੋਈ ਨਹੀਂ, ਇਲਾਜ ਕੋਈ ਨਹੀਂ। ਤੁਸੀਂ ਜ਼ਿਆਦਾ ਟਰੈਵਲ ਕਰਦੇ ਆ, ਉਹਦੇ ਨਾਲ ਜਿਹੜਾ ਰਿਸਕ ਜ਼ਿਆਦਾ ਵੱਧਦਾ। 173 ਨਵੇਂ ਕੇਸ ਜਿਹੜੇ ਸਾਹਮਣੇ ਆਏ ਆ ਕੱਲੇ Ontario ਦੇ ਵਿੱਚ, ਜਿਹੜੀ ਕਿ ਬਹੁਤ ਜ਼ਿਆਦਾ ਇਨਫੈਕਸ਼ਨ ਜਿਹੜੀ ਇਹ ਵੱਧ ਰਹੀ ਹੈ। ਟੋਟਲ ਨੰਬਰ ਆਫ ਕੇਸਿਸ ਵੱਧ ਰਹੇ ਆ। ਆਊਟਬ੍ਰੇਕ ਹੋਈ ਆ ਅਕਤੂਬਰ 2024 ਦੇ ਵਿੱਚ, ਇੱਥੇ 1795 ਮੀਜ਼ਲਸ ਦੇ ਕੇਸ Ontario ਦੇ ਵਿੱਚ ਨੇ। ਔਰ ਇਹ ਇੱਕ ਇਹਦੇ ਚ ਖਾਸ ਗੱਲ ਇਹ ਆ ਕਿ ਬਹੁਤੇ ਅਨਵੈਕਸੀਨੇਟਡ ਲੋਕਾਂ ਦੇ ਲਈ ਆ। ਜਿਹੜੇ ਲੋਕਾਂ ਦੇ ਵੈਕਸੀਨ ਨਹੀਂ ਲੱਗੀ, ਉਹਨਾਂ ਲੋਕਾਂ ਨੂੰ ਜ਼ਿਆਦਾ ਇਹ ਜਿਹੜਾ ਮੀਜ਼ਲਸ ਹੋਇਆ ਆ। ਵਾਇਰਸ ਬੇਸਿਕਲੀ ਸਪਰੈਡ ਕਰ ਰਿਹਾ ਉਹਨਾਂ ਲੋਕਾਂ ਦੇ ਵਿੱਚ ਜਿਨ੍ਹਾਂ ਨੂੰ ਵੈਕਸੀਨ ਨਹੀਂ ਲੱਗੀ। ਬੱਚਿਆਂ ਤੇ ਸਭ ਤੋਂ ਜ਼ਿਆਦਾ ਅਸਰ ਪੈ ਰਿਹਾ। ਜ਼ਿਆਦਾ ਅਸਰ ਕੀ ਪੈ ਰਿਹਾ ਕਿ ਜਿਹੜੇ ਬਹੁਤੇ ਕੇਸ ਨੇ ਬੱਚਿਆਂ ਦੇ ਵਿੱਚ ਸਾਹਮਣੇ ਆ ਰਹੇ ਆ, ਜਿਹੜੇ ਉਹ ਇਨਫੈਂਟਸ ਨੇ, ਖਾਸ ਕਰ ਬੱਚੇ ਨੇ ਤੇ ਟੀਨੇਜਰ ਨੇ। ਕੁਝ ਸੀਰੀਅਸ ਕੇਸਸ ਦੇ ਵਿੱਚ ਸੋ ਫਾਰ 129 ਲੋਕਾਂ ਨੂੰ ਹਸਪਤਾਲ ਲਿਜਾਣਾ ਪਿਆ, ਜਿਹੜੇ 10 ਜਿਨ੍ਹਾਂ ਦੇ ਵਿੱਚੋਂ ਗਾਂਹ ਅੱਗੇ ਉਹਦੇ ਤੋਂ ਵੀ ਸੀਰੀਅਸ ICU ਦੇ ਵਿੱਚ ਲਿਜਾਣੇ ਪਏ, ਜਿਹੜਾ ਇੰਟੈਂਸਿਵ ਕੇਅਰ ਯੂਨਿਟ ਆ। ਵਰਸਟ ਹਿੱਟ ਏਰੀਏ ਇਸ ਵਿੱਚ ਸਾਊਥ ਵੈਸਟਰਨ Ontario ਆ, ਉੱਥੇ ਸਭ ਤੋਂ ਜ਼ਿਆਦਾ ਮਾੜਾ ਅਸਰ ਪਿਆ, ਜਿਹੜੀ ਆਕਸਫੋਰਡ ਕਾਉਂਟੀ, ਐਲਨ ਕਾਉਂਟੀ ਤੇ ਸੇਂਟ ਥਾਮਸ ਵਾਲਾ ਇਲਾਕਾ ਆ। 98 ਨਵੇਂ ਕੇਸ ਇੱਥੇ ਆਏ ਆ। ਮੀਜ਼ਲਸ, ਖਸਰਾ ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਆ, ਬਹੁਤ ਗੰਭੀਰ ਸਮੱਸਿਆ ਆ। ਮੀਜ਼ਲਸ ਦੇ ਨਾਲ ਬੁਖਾਰ ਹੁੰਦਾ, ਇਹਦੇ ਸਿੰਪਟਮ ਇਹ ਆ, ਬੁਖਾਰ ਹੋਊਗਾ, ਖੰਘ ਹੋਊਗਾ, ਤੁਹਾਡਾ ਨੱਕ ਵਗੂਗਾ, ਰੈਸ਼ ਹੋਣਗੇ ਤੇ ਕੁਝ ਕੇਸਸ ਦੇ ਵਿੱਚ ਸੀਰੀਅਸ ਹੈਲਥ ਪ੍ਰੋਬਲਮ ਵੀ ਹੋ ਸਕਦੀਆਂ। ਇਹਦੇ 'ਚ ਖਾਸ ਚਿੰਤਾ ਵਾਲੀ ਗੱਲ ਇਹ ਆ ਕਿ ਖਸਰਾ ਫੈਲਦਾ ਬਹੁਤ ਤੇਜ਼ੀ ਦੇ ਨਾਲ, ਕੰਟੇਜੀਅਸ ਬਹੁਤ ਆ, ਸਪੈਸ਼ਲੀ ਜਿੱਥੇ ਬਹੁਤ ਇੱਕ ਦੂਜੇ ਦੇ ਨੇੜੇ ਸਕੂਲਾਂ 'ਚ ਜਾਂ ਕਿਸੇ ਵੀ ਪਬਲਿਕ ਥਾਵਾਂ ਦੇ ਉੱਤੇ ਇਹਦੇ ਚਾਂਸਸ ਜ਼ਿਆਦਾ ਆ ਫੈਲਣ ਦੇ। ਅਲਬਰਟਾ ਦੇ ਵਿੱਚ ਬਹੁਤ ਜ਼ਿਆਦਾ ਹਾਰਡ ਹਿੱਟ ਹੋਇਆ। 500 ਮੀਜ਼ਲ ਦੇ ਕੇਸ ਜਿਹੜੇ ਆ ਉਹ ਰਿਪੋਰਟ ਕੀਤੇ ਗਏ 2025 ਮਾਰਚ ਤੋਂ ਲੈ ਕੇ ਹੁਣ ਤੱਕ। ਹੈਲਥ ਅਫੀਸ਼ੀਅਲ ਜਿਹੜੇ ਨੇ ਉਹ ਵੈਕਸੀਨੇਸ਼ਨ ਦੇ ਉੱਤੇ ਖਾਸ ਜ਼ੋਰ ਦੇ ਰਹੇ ਆ, ਪਰ ਇਹਦੇ ਨਾਲ ਵੀ ਜਿਹੜੇ ਲੋਕਾਂ ਦੇ ਵੈਕਸੀਨ ਨਹੀਂ ਲੱਗੀ, ਉਹਨਾਂ ਦੇ ਵਿੱਚ ਵੱਡੀ ਸਮੱਸਿਆ ਇਸ ਵੇਲੇ ਇਹ ਸਾਰੀ ਆ ਰਹੀ ਹੈ। ਮੀਜ਼ਲਸ ਇੱਕ ਵਾਇਰਸ ਨਾਲ ਹੁੰਦਾ ਜਿਹੜਾ ਖਸਰਾ ਆ ਔਰ ਬਹੁਤ ਕੰਟੇਜੀਅਸ ਆ, ਮਤਲਬ ਇਹ ਆ ਕਿ ਇੱਕ ਦੂਜੇ ਤੱਕ ਫੈਲਦਾ ਬਹੁਤ ਤੇਜ਼ੀ ਦੇ ਨਾਲ ਆ।
ਇਹਨੂੰ ਫੜਨਾ ਬਹੁਤ, ਮਤਲਬ ਬਹੁਤ ਸੌਖਾ, ਕੋਈ ਵੀ ਇਹਦੇ ਲਪੇਟ ਦੇ ਵਿੱਚ ਆ ਜਾਂਦਾ ਆ। ਸਭ ਤੋਂ ਪਹਿਲਾਂ ਇਹ ਆ ਕਿ ਇਹ ਕੋਲਡ ਵਰਗੇ ਸਿੰਪਟਮ ਹੁੰਦੇ, ਜਿੱਦਾਂ ਸਾਨੂੰ ਜ਼ੁਕਾਮ ਹੋਇਆ ਹੁੰਦਾ, ਜਿਹਦੇ ਵਿੱਚ ਬੁਖਾਰ ਚੜ੍ਹਦਾ ਆ, ਤੁਹਾਡਾ ਨੱਕ ਵਗਦਾ ਆ, ਖੰਘ ਆਉਂਦੀ ਆ, ਅੱਖਾਂ ਲਾਲ ਹੋ ਜਾਂਦੀਆਂ ਤੇ ਬੰਦਾ ਥਕਾਵਟ ਮਹਿਸੂਸ ਕਰਦਾ। ਇੱਥੇ ਤੱਕ ਤਾਂ ਠੀਕ ਆ, ਫਿਰ ਜਦੋਂ ਉਹਦੀ ਸਕਿਨ ਦੇ ਉੱਤੇ ਰੈਸ਼ ਹੋਣ ਲੱਗ ਜਾਂਦੇ ਆ, ਫਿਰ ਉੱਥੋਂ ਜਾ ਕੇ ਇਹ ਕਨਫਰਮ ਹੁੰਦਾ। ਰੈੱਡ ਰੈਸ਼ ਜਿਹੜੇ ਉਹਦੀ ਬਾਡੀ ਦੇ ਉੱਤੇ ਮੀਜ਼ਲਸ ਦੇ, ਤੁਹਾਡੀ ਗਰਦਨ ਦੇ ਉੱਤੇ, ਤੁਹਾਡੇ ਚਿਹਰੇ ਦੇ ਉੱਤੇ, ਫਿਰ ਇਹ ਹੌਲੀ ਹੌਲੀ ਤੁਹਾਡੀ ਸਾਰੀ ਬਾਡੀ ਦੇ ਉੱਤੇ ਫੈਲ ਜਾਂਦੇ ਆ। ਇਹ ਇੱਕ ਵੱਡੀ ਸਮੱਸਿਆ ਆ। ਹੁਣ ਅਜੇ ਤੱਕ ਇਹਦਾ ਪ੍ਰੀਵੈਂਸ਼ਨ ਹੈਗੀ ਆ, ਕਿਉਰ ਕੋਈ ਨਹੀਂ, ਇਲਾਜ ਕੋਈ ਨਹੀਂ, ਇਹਦੀ ਕੋਈ ਸਪੈਸੀਫਿਕ ਟਰੀਟਮੈਂਟ ਵੈਸੇ ਵਾਇਰਸ ਦੀ ਹੁੰਦੀ ਨਹੀਂ, ਪਰ ਮੀਜ਼ਲਸ ਦੇ ਲਈ ਵੀ ਕੋਈ ਨਹੀਂ। ਵੈਕਸੀਨੇਸ਼ਨ ਇੱਕੋ ਇੱਕ ਇਸ ਮਾਮਲੇ ਦੇ ਵਿੱਚ ਬਚਾਅ ਹੈ। ਜਿਹੜੀ ਵੈਕਸੀਨੇਸ਼ਨ ਆ, ਇਹ ਇਫੈਕਟਿਵ ਬਹੁਤ ਆ। ਜਿਹੜੀ MMR vaccine ਆ, ਮੀਜ਼ਲਸ, ਮਮਸ ਤੇ ਰੁਬੈਲਾ ਦੀ, ਲਗਭਗ 97% ਇਫੈਕਟਿਵ ਆ ਇਹ ਦੋ ਡੋਜ਼ਸ ਤੋਂ ਬਾਅਦ। ਮਤਲਬ ਜਿਹਨੇ ਦੋ ਡੋਜ਼ਸ ਲਵਾ ਲਈਆਂ, 97% ਚਾਂਸ ਹੋ ਜਾਂਦੇ ਆ ਕਿ ਉਹਨੂੰ ਇਹ ਨਹੀਂ ਹੋਣਾ। ਸੋ ਜਿਹੜੀ ਪਹਿਲੀ ਵੈਕਸੀਨ ਹੈਗੀ ਆ ਬੱਚਿਆਂ ਦੇ ਲਈ, ਯੂਜ਼ਲੀ ਉਹਨਾਂ ਨੂੰ ਪਹਿਲੀ ਡੋਜ਼ ਜਿਹੜੀ MMR ਦੀ ਉਹ 12 ਤੋਂ 15 ਮਹੀਨਿਆਂ ਦੇ ਵਿੱਚ ਲੱਗਦੀ ਹੈ ਤੇ ਸੈਕੰਡ ਡੋਜ਼ ਫਿਰ ਜਿਹੜੀ 4 ਤੋਂ 6 ਸਾਲ ਦੇ ਵਿੱਚ। ਜਿੰਨਾ ਜਿੰਨਾ ਤੁਸੀਂ ਜ਼ਿਆਦਾ ਟਰੈਵਲ ਕਰਦੇ ਆ, ਉਹਦੇ ਨਾਲ ਜਿਹੜਾ ਰਿਸਕ ਜ਼ਿਆਦਾ ਵੱਧਦਾ। ਫਿਰ ਇੱਕ ਸਟੇਜ ਦੇ ਉੱਤੇ ਜਾ ਕੇ ਹਰਡ ਇਮਿਊਨਿਟੀ ਜਿਹੜੀ ਬਣ ਜਾਂਦੀ ਹੈ ਕਿ ਜਦੋਂ 95% ਲੋਕਾਂ ਨੂੰ ਇਹ ਬਿਮਾਰੀ ਇੱਕ ਵਾਰੀ ਹੋ ਜਾਵੇ, ਫਿਰ ਸਾਰਿਆਂ ਦੇ ਵਿੱਚ ਜਿਹੜੀ ਇਹ ਬਿਮਾਰੀ ਆ ਉਹਦਾ ਜਿਹੜਾ ਉਹਦਾ ਮਤਲਬ ਇਮਿਊਨ ਆ ਉਹ ਪੈਦਾ ਹੋ ਜਾਂਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।